ਉਚੇਚੇ ਤੌਰ ਤੇ, ਕਿਉਂਕਿ ਉਹਨਾਂ ਦੀ ਧਰਮ ਪ੍ਰਚੇ- ਪ੍ਰਚਾਰ ਕਮੇਟੀ ਦੇ ਮੁਖੀ ਨੇ, ਉਹ ਵੀ ਹਾਜ਼ਰ ਹੋਏ ਨੇ। ਬਾਬਾ ਮੇਜਰ ਸਿੰਘ ਜੀ ਸੋਢੀ, ਸ਼੍ਰੋਮਣੀ ਦਸ਼ਮੇਸ਼ ਤਰਨਾ ਦਲ ਹਾਜ਼ਰ ਹੋਏ ਨੇ, ਸਤਿਕਾਰ ਦੇਣਾ। ਸਤਿਕਾਰਯੋਗ ਬਾਬਾ ਬਲ- ਬਲਦੇਵ ਸਿੰਘ ਜੀ ਵੱਲੇ ਵਾਲੇ ਤਰਨਾ ਦਲ ਵੱਲੋਂ ਹਾਜ਼ਰ ਹੋਏ ਨੇ, ਸਤਿਕਾਰ ਦੇਣਾ, ਜੀ ਆਇਆਂ ਆਖਦਾ। ਬਹੁਤ ਸਾਰੀਆਂ ਹਸਤੀਆਂ ਹੋਰ ਵੀ ਆਈਆਂ ਨੇ, ਜਿਨ੍ਹਾਂ ਵਿੱਚ ਮਾਨਯੋਗ ਸਰਦਾਰ ਮਨਜਿੰਦਰ ਸਿੰਘ ਜੀ ਸਿਰਸਾ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ। ਤੁਸੀਂ ਜਾਣਦੇ ਆ, ਰਾਜਨੀਤਿਕ ਖੇਤਰ ਤੇ ਧਰਮ ਦੇ ਖੇਤਰ ਵਿੱਚ ਵੱਡੇ ਕਾਰਜ ਕੀਤੇ ਨੇ। ਇੱਕ ਹੋਰ ਬੜੀ ਪਿਆਰੀ ਹਸਤੀ ਸਿੱਖ ਪੰਥ ਦੀ, ਜਿਹਨਾਂ ਨੇ ਬੜਾ ਮਾਣ ਸਨਮਾਨ ਲਿਆ ਵਿਦਵਾਨ ਵਜੋਂ, ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ, ਘੱਟ ਗਿਣਤੀ ਕਮਿਸ਼ਨ ਦੇ ਭਾਰਤ ਸਰਕਾਰ ਦੇ ਚੇਅਰਮੈਨ ਨੇ, ਉਹ ਵੀ ਹਾਜ਼ਰ ਹੋਏ ਨੇ, ਜੀ ਆਇਆਂ ਆਖਦਾ। ਬੜੇ ਅਦਬ ਦੇ ਨਾਲ ਬੇਨਤੀ ਕਰਾਂਗਾ, ਅਗਲੇ ਜਥੇ ਦੇ ਕੀਰਤਨ ਤੋਂ ਪਹਿਲੇ ਸਰਦਾਰ ਹਰਮੀਤ ਸਿੰਘ ਜੀ ਕਾਲਕਾ ਸਾਹਿਬ, ਬੜੀ ਤਨਦੇਹੀ ਨਾਲ ਸੇਵਾ ਨਿਭਾਉਣ ਵਾਲੇ ਮੌਜੂਦਾ ਪ੍ਰਧਾਨ ਨੇ, ਉਹਨਾਂ ਨੂੰ ਕਿ ਉਹ ਸਾਰੇ ਮੈਂਬਰ ਸਾਹਿਬਾਨ ਨੂੰ ਲੈ ਕੇ ਕਿਰਪਾ ਕਰਕੇ ਅ, ਸਟੇਜ ਤੇ ਆਉਣ ਦਾ ਯਤਨ ਕਰੋ। ਨਾਲ ਉਹਨਾਂ ਦੇ ਸਰਦਾਰ ਜਗਦੀਪ ਸਿੰਘ ਜੀ ਕਾਹਲੋਂ ਸਾਹਿਬ ਵੀ, ਉਹਨਾਂ ਨੂੰ ਬੇਨਤੀ ਹੈ, ਸਾਰੇ ਮੈਂਬਰ ਸਾਹਿਬਾਨ ਨੂੰ ਨਾਲ ਲੈ ਕੇ ਸਟੇਜ ਤੇ ਆਓ। ਔਰ ਨਾਲ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ ਸਾਹਿਬ ਵੀ, ਸਰਦਾਰ ਮਨਜਿੰਦਰ ਸਿੰਘ ਜੀ ਸਿਰਸਾ ਸਾਹਿਬ, ਸਾਰੇ ਨੂੰ ਸਟੇਜ ਤੇ ਲੈ ਕੇ ਆਓ, ਕਿਉਂਕਿ ਆਪਾਂ ਆਈਆਂ ਹੋਈਆਂ ਸ- ਸਾਰੀਆਂ ਸਤਿਕਾਰਤ ਹਸਤੀਆਂ ਨੂੰ ਅ, ਸਨਮਾਨ ਦੇਣਾ ਹੈ, ਕਿਉਂਕਿ ਇਹ ਜਿਹੜੀਆਂ ਸਤਿਕਾਰਤ ਹਸਤੀਆਂ, ਖਾਸ ਕਰਕੇ ਬੁੱਢਾ ਦਲ ਦੇ ਮੁਖੀ।